ਤੇ ਮਹਿੰਦਰ
ਤੁਹਾਡਾ ਭਾਈ ਆ ਤੁਹਾਨੂੰ।
ਇਹ ਚਾਚਾ ਜੀ ਦੀ ਨੂੰਹ ਆ, ਇਹ ਬਾਹਰ ਰਹਿੰਦੇ ਸੀ, ਪੱਕੇ ਹੀ ਬਾਹਰ ਆ।
ਵੀ ਸਾਰਿਆਂ ਨੂੰ ਜੇ ਨਾ ਨਾ ਛੱਡਿਆ ਤੈਨੂੰ ਉੱਥੇ ਆ ਕੇ।
ਤੇ ਆ ਮੇਰੀ ਭਾਬੀ, ਤੁਹਾਨੂੰ ਇਹਦੇ ਬਾਰੇ ਤੇ ਪਤਾ ਹੀ ਆ, ਸੋਹਣੀ ਭਾਬੀ ਮੇਰੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੋਟੇ ਫੈਮਿਲੀ ਵਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਸੋ ਦੋਸਤੋ, ਅੱਜ ਅਸੀਂ ਪਲੈਨਿੰਗ ਬਣਾਈ ਸੀਗੀ, ਇਹਨਾਂ ਦੇ ਚਾਚਾ ਜੀ ਦੇ ਬੇਟੇ ਨੇ, ਉਹ ਆਏ ਆ ਬਾਹਰੋਂ। ਉਹਨਾਂ ਨੇ ਇੱਕ ਛੋਟਾ ਜਿਹਾ ਸਾਨੂੰ ਇਨਵੀਟੇਸ਼ਨ ਭੇਜਿਆ ਵਾ ਕਿ ਸਾਡੇ ਕੋਲ ਆਓ ਤੇ ਆਪਾਂ ਘੜੀ ਬੈਠਦੇ ਹਾਂ, ਗੱਪਸ਼ਪ ਕਰਦੇ ਹਾਂ। ਅਸੀਂ ਕਿਹਾ ਵੀ ਚਲੋ ਕੋਈ ਨਹੀਂ, ਅਸੀਂ ਵੀ ਆਉਂਦੇ ਹਾਂ। ਤੇ ਕਾਫੀ ਦੇਰ ਦੀ ਮੈਸੇਜ 'ਤੇ ਗੱਲ ਹੋ ਰਹੀ ਸੀਗੀ। ਉਹ ਕਹਿੰਦੇ ਕਿ ਅਸੀਂ ਤੁਹਾਨੂੰ ਬੁਲਾਉਣਾ ਆ। ਮੈਂ ਕਿਹਾ ਠੀਕ ਆ, ਅਸੀਂ ਨਾਲੇ ਵਲੌਗ ਸ਼ੂ ਸ਼ੂਟ ਕਰਾਂਗੇ, ਨਾਲੇ ਸਾਰੀ ਫੈਮਿਲੀ ਵਿਖਾਵਾਂਗੇ ਆਪਣੀ। ਤੇ ਸੋ ਅਸੀਂ ਰੈਡੀ ਹੋ ਚੁੱਕੇ ਹਾਂ, ਮੈਡਮ ਵੀ ਰੈਡੀ ਹੋ ਚੁੱਕੇ ਨੇ ਤੇ ਹੁਣ ਆਪਾਂ ਚੱਲੇ ਹਾਂ ਤੇ ਪਹੁੰਚ ਗਏ। ਫਿਰ ਉੱਥੇ ਤੁਹਾਨੂੰ ਸਾਰਾ ਸਿਸਟਮ ਵਿਖਾਉਂਦੇ ਹਾਂ ਵੀ ਕਿੱਦਾਂ ਦਾ ਮਾਹੌਲ ਚਾਲ ਉੱਥੇ। ਠੀਕ ਹੈ ਜੀ, ਓਕੇ।
ਆ ਮੇਰਾ ਭਤੀਜਾ ਮੈਨੂੰ ਪਹਿਲਾਂ ਹੀ ਮਿਲਣ ਆ ਗਿਆ। ਵਧੀਆ ਵਧੀਆ, ਤੁਸੀਂ ਸੁਣਾਓ?
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਠੀਕ ਠਾਕ।
ਠੀਕ ਠਾਕ?
ਹਾਂ, ਲੰਘ ਜਾ।
ਹੋਰ ਜੀ ਗੋਪੀ ਭਾਜੀ ਜੀ, ਸਤਿ ਸ਼੍ਰੀ ਅਕਾਲ। ਹੋਰ ਕਿੱਦਾਂ?
ਵਧੀਆ ਵਧੀਆ।
ਆ ਬ੍ਰਦਰ ਮੇਰਾ, ਹੁਣ ਆਪਾਂ ਚਾਹ ਪੀਵਾਂਗੇ ਤੇ ਆ ਸਾਰੇ ਕੰਮ ਕਰਦੇ ਪਏ ਆ, ਆ ਪੀਂਦੇ ਪਏ ਆ ਚਾਹ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਦੀਦੀ। ਇਹ ਮੇਰੀਆਂ ਦੋਵੇਂ ਭਾਬੀਆਂ, ਉਹ ਕਿੱਧਰ ਭੱਜ ਗਏ?
ਆਏ ਭਾਬੀਆਂ ਤੇ ਭੈਣਾਂ।
ਇਹ ਦੋਵੇਂ ਮੇਰੀਆਂ ਭਾਬੀਆਂ ਤੇ ਆ ਮੇਰੀ ਭੈਣ ਆ। ਚਾਚਾ ਜੀ ਦੀ ਨੂੰਹ ਆ। ਰਿਸ਼ਤੇ ਵੀ ਪਤਾ ਲੱਗਣੇ ਚਾਹੀਦੇ ਆ, ਰਿਸ਼ਤਿਆਂ ਦੀ ਅਹਿਮੀਅਤ ਬਹੁਤ ਘਟ ਗਈ ਆ, ਇਸ ਕਰਕੇ ਰਿਸ਼ਤਿਆਂ ਨੂੰ ਜ਼ਰੂਰ ਅਹਿਮੀਅਤ ਦੇਣੀ ਚਾਹੀਦੀ ਆ। ਤੇ ਇਹ ਚਾਚਾ ਜੀ ਦੀ ਨੂੰਹ ਆ, ਇਹ ਬਾਹਰ ਰਹਿੰਦੇ ਸੀ, ਪੱਕੇ ਹੀ ਬਾਹਰ ਆ ਤੇ ਇਹ ਹੁਣ ਆਏ ਸੀ, ਸਾਨੂੰ ਇਹਨਾਂ ਬੁਲਾਇਆ ਸੀ ਤੇ ਹੁਣ ਆਪਾਂ ਇਹਨਾਂ ਨੂੰ ਮਿਲੇ ਆ। ਤੇ ਆ ਚਾਚਾ ਜੀ ਦੀ ਬੇਟੀ ਆ ਤੇ ਮੇਰੀ ਦੀਦੀ ਆ, ਭੈਣ ਆ।
ਬੱਚਿਆਂ ਨੂੰ ਲੈ ਲੈ।
ਚਲੋ ਮੈਂ ਇੱਧਰ ਗੱਲ।
ਸਤਿ ਸ਼੍ਰੀ ਅਕਾਲ ਭਾਬੀ। ਤੇ ਕਾ ਮੇਰੀ ਭਾਬੀ, ਇਹ ਵੀ ਚਾਚਾ ਜੀ ਦੀ ਨੂੰਹ ਆ। ਵੇਖ ਲਓ ਮੇਰੀਆਂ ਕਿੰਨੀਆਂ ਭਾਬੀਆਂ। ਹਾਂ, ਭਾਬੀਆਂ ਨੂੰ ਪਾ ਕੇ
ਹੁਣ ਉਹ ਰਹਿ ਗਿਆ ਹੀ
ਗੋਪੀ ਉਹਨਾਂ ਨੂੰ ਆਉਂਦੇ ਪਏ ਨੇ।
ਗੋਪੀ ਗੋਪੀ ਦੀ ਗੋਪੀ ਦਾ ਜ਼ਿਕਰ ਹੋਣ ਡਿਆ, ਇਹ ਵੀ ਮੇਰੇ ਚਾਚਾ ਜੀ ਦਾ ਬੇਟਾ।
ਸੱਦ ਵੀ ਸੱਦ ਵੀ ਲਵੀਂ ਸਾਰਿਆਂ ਨੂੰ, ਜੇ ਨਾ ਨਾ ਸੱਦਿਆ ਤੈਨੂੰ ਉੱਥੇ ਆ ਕੇ ਟਾਊ। ਆਹੋ, ਜੇ ਨਾ ਨਾ ਸੱਦਿਆ ਤੇ ਵੇਖੀ ਫਿਰ ਤੈਨੂੰ ਦੱਸੂ ਪਤਾ।
ਇਹ ਚਾਚਾ ਜੀ ਦੀ ਬੇਟੀ ਬਹੁਤ, ਸਤਿ ਸ਼੍ਰੀ ਅਕਾਲ। ਬਹੁਤ ਮਜ਼ਾਕੀਆ। ਇਹ ਦੀਦੀ ਦਾ ਬੇਟਾ ਆ।
ਸਤਿ ਸ਼੍ਰੀ ਅਕਾਲ।
ਤੇ ਆ ਚਾ ਆ ਮੇਰੇ ਚਾਚੀ ਜੀ, ਆ ਮੇਰੇ ਚਾਚੀ ਜੀ।
ਵੇਖ ਲਈ ਵੀਡੀਓ ਮੁੜ ਕੇ।
ਪਤਾ ਲੱਗਾ। ਹੋਰ ਸੁਣਾ, ਠੀਕ ਠਾਕ? ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ, ਵਧੀਆ। ਹੀਰਾ ਕਿੱਥੇ ਆ? ਆ ਕਿਚਨ ਆ, ਵੇਖ ਲਓ ਸਾਰੇ ਕੰਮ।
ਲੈ ਰੱਜੀ, ਤੂੰ ਲਾ ਤੇਰੇ ਲਾ।
ਮੈਂ ਲਾ ਸਾਰੇ ਕੰਮ ਕਰਦੇ ਪਏ ਆ ਤੇ ਹੁਣ ਦੀਦੀ ਕਹਿੰਦੀ ਆ ਵੀ ਠੰਡਾ ਪੀ ਲਓ, ਹੁਣ ਠੰਡਾ ਪੀਣ ਲੱਗਿਆ।
ਆ ਪਾ ਕੇ ਦੋ ਦੀਦੀ ਨੂੰ, ਜੀਜੇ ਨੂੰ, ਆ ਨਿਆਣੇ ਨੂੰ ਦੋ ਪਾ।
ਚਾਹ ਚੂਹ ਤੇ ਪੀ ਲਈ ਆ ਤੇ ਆ ਵੇਖੋ ਹੁਣ ਇਹ ਬੈਠੇ ਆ ਤੇ ਆਹ ਰੂਮ ਆ, ਬਹੁਤ ਸੋਹਣਾ ਰੂਮ ਬਣਾਇਆ ਹੋਇਆ ਵਾ। ਆ ਵੇਖੋ ਉੱਪਰ ਕਿੰਨੀ ਵਧੀਆ ਫਿਟਿੰਗ ਹੋਈ ਤੇ ਆਹ ਦਰਵਾਜ਼ੇ ਵੀ ਵੇਖੋ ਕਿੱਡੇ ਵਧੀਆ, ਇਹ ਚਾਚਾ ਜੀ ਦੇ ਬੇਟੇ ਨੇ ਨਾ ਆਪ ਹੀ ਬਣਾਏ ਆ। ਤੇ ਆਹ ਹੈਗਾ ਚਾਚਾ ਜੀ ਦਾ ਬੇਟਾ, ਇਹ ਬਾਹਰੋਂ ਆਇਆ ਹੈ, ਪੱਕਾ ਹੀ ਬਾਹਰ ਹੀ, ਤੇ ਉਹ ਬਾਹਰ ਗਿਆ, ਹਲੇ ਸਾਨੂੰ ਮਿਲਿਆ ਨਹੀਂ, ਆਉਂਦਾ ਤੇ ਫਿਰ ਮਿਲਾਉਂਦੇ ਤੁਹਾਨੂੰ। ਤੇ ਆਹ ਇਹਨਾਂ ਦੋਨਾਂ ਦੀ ਫੋਟੋ, ਭਾਬੀ ਨੂੰ ਤੇ ਮੈਂ ਤੁਹਾਨੂੰ ਮਿਲਾਤਾ ਆ। ਤੇ ਇੱਕ ਆਹ ਪਿਕਚਰ ਲੱਗੀ ਹੋਈ ਆ, ਆਹ ਚਾਚਾ ਚਾਚੀ ਜੀ ਆ ਤੇ ਚਾਚਾ ਜੀ ਦੀ ਮੇਰੇ ਡੈਥ ਹੋ ਗਈ ਆ। ਤੇ ਇੱਕ ਇੱਧਰ ਆਹ ਪਿਕਚਰ ਲੱਗੀ ਹੋਈ ਆ। ਤੇ ਇਹ ਸਾਰਾ ਅੰਦਰੋਂ ਘਰ ਵਿਖਾਉਂਦੀ ਪਈ ਆ ਮੈਂ। ਆਹ ਵੇਖੋ ਕਿੰਨਾ ਸੋਹਣਾ ਬਣਿਆ ਹੋਇਆ, ਫਿਟਿੰਗ ਫੁਟਿੰਗ ਬਹੁਤ ਸੋਹਣੀ ਕੀ ਇਹ ਸਟੋਰ ਆ, ਰੂਮ ਸਾਰਾ
ਉਹ ਨਹੀਂ ਜ਼ਿਆਦਾ ਚੜਾਈ ਲੈਂਦਾ
ਇੱਥੇ ਲੈ।
ਆ ਉਹ ਤੇ ਲੈ ਗਲਾਸਾਂ ਸਾਰੇ।
ਬਹੁਤ ਹੀ ਸੋਹਣਾ ਮਕਾਨ ਬਣਿਆ ਹੋਇਆ।
ਆ ਜਾ ਰੱਜੀ,
ਚਲੋ
ਰੱਜੀ ਆਈ।
ਬੂਆ ਨੇ ਘਰ ਚ ਤੇ ਵੇਲੀ ਲੱਗਦਾ ਰਿਹਾ ਮੇਰਾ।
ਕਿਉਂ ਤੇਰੇ ਵੇਲ ਤੂੰ ਕੀ ਕਮਾਈ ਕਰਨ ਡਈ ਘਰ?
ਮੈਨੂੰ ਦੱਸਾਂ ਭਲਾ ਪਹਿਲਾਂ।
ਆਹ ਵੇਖੋ ਸਾਰੇ ਗੈਸਟ ਇੱਧਰ ਬੈਠੇ ਹੋਏ ਆ ਤੇ ਗੱਲਾਂ ਬਾਤਾਂ ਚੱਲਦੀਆਂ ਪਈਆਂ।
ਆਹ, ਇਹ ਵੀਡੀਓ ਚੜਾਉਂਦੀ ਹੈ ਨਾ, ਬੋਲਦੀ ਇੱਥੇ ਵਾਧੂ। ਮੈਂ ਕਿਹਾ ਤੇਰੀ ਵੀਡੀਓ ਮੈਂ ਵੇਖੀ ਹੁੰਦੀ ਆ, ਇਹ ਦੋਵਾਂ ਜਿਹੜੇ ਉਹ ਪੁੱਛੋ ਖੇਡਣ ਦੀ
ਹਾਂ,
ਗੁੱਲੂ ਨੂੰ ਕਢਾਉਣਾ ਇੰਨਾ ਸੋਹਣਾ, ਇਹਨੇ ਤੇ ਉਹਦੇ ਪੱਟ ਹੋਣੇ ਬੜੇ ਸੋਹਣਾ, ਸਾਰੀ ਗਲੀ 'ਚ ਖੇਡਣਾ ਉਹਨੇ।
ਇਹ ਹੈਗੀ ਭਾਬੀ ਤੇ ਭਾਬੀ ਦੇ ਮੰਮਾ ਤੇ ਆ ਭਾਬੀ ਦੇ ਸਿਸਟਰ ਆ, ਇਹ ਭਾਬੀ ਦੇ ਨਾਨੀ ਜੀ ਤੇ ਆ ਮੇਰੇ ਮਾਮੀ ਜੀ ਦੋਨੋਂ ਹੀ ਚਾਚੀ ਜੀ ਦੀਆਂ ਭਰਜਾਈਆਂ ਤੇ ਮੇਰੀਆਂ ਮਾਮੀਆਂ ਲੱਗਦੀਆਂ ਵਾ। ਤੇ ਆ ਮੇਰੀ ਮਾਸੀ, ਚਾਚੀ ਜੀ ਦੀ ਭੈਣ ਆ, ਭਾਬੀ ਜੀ ਦੇ ਮਾਮੀ ਜੀ ਇਹ।
ਇਹ ਇਹ ਮਾਮੀ ਜੀ, ਇਹ ਮਾਮੀ ਜੀ ਦੀ ਇੱਕ ਨੂੰਹ ਤੇ ਇੱਕ ਬੇਟੀ।
ਹਾਂ।
ਹਾਂ, ਠੀਕ ਆ।
ਚਾਹ ਪਿਆਣ।
ਆ ਜਾਓ, ਕੋਈ ਨਹੀਂ, ਪੀ ਲਈ ਕਿ ਰੱਜੀ ਨੇ ਚਾਹ ਪੀ ਲਈ? ਰੱਜੀ ਚਾਹ ਪੀ ਲਈ?
ਨਹੀਂ, ਇਹ ਬਹੁਤ ਸਤਾਉਂਦੇ ਜੋ। ਆਹੋ, ਇਹ ਤਾਂ ਗੱਲ ਹੈ, ਸਤਾਉਣਾ ਤਾਂ ਪਤਾ ਹੈ ਹੀ ਆ ਫਿਰ ਇਹਨਾਂ। ਹਾਂ।
ਆਹ ਵੀ ਵੇਖੋ ਕਿੰਨਾ ਵਧੀਆ ਰੂਮ ਬਣਿਆ ਹੋਇਆ।
ਨੋ ਰਾਣੀ ਠੀਕ ਹੈ। ਭਰਜਾਈ ਦਾ ਵਾ ਫੋਨ ਆ, ਭਰਜਾਈ ਦਾ ਨਾ ਟੋਨੀ ਉਹਦੀ ਆ। ਮੈਂ ਕਿਹਾ ਜੋਤੀ ਨਾ ਛੱਡ ਗਈ ਹੋਏ ਬੱਚੇ ਤੁਹਾਡਾ ਹੀ। ਮੈਂ
ਅਮਿਤੋਜ, ਇੱਧਰ ਮੂੰਹ ਕਰ। ਹੋਰ ਵੇਖੋ ਬੱਚੇ ਸਾਰੇ ਖੇਡਦੇ ਪਏ ਆ। ਆ ਵੇਖੋ ਸਾਰੇ ਬੱਚੇ ਬੈਠੇ ਆ। ਹੈਲੋ ਬੋਲ ਦੋ ਸਾਰਿਆਂ ਨੂੰ। ਹਾਂ, ਸ਼ਾਬਾਸ਼, ਗੁੱਡ ਬੱਚੇ। ਤੇ ਆ ਮੇਰੇ ਬ੍ਰਦਰ ਦੀ ਗੁੜੀਆ, ਆ ਵੇਖੋ ਕਿੰਨੀ ਪਿਆਰੀ ਸੋਹਣੀ ਜੀ। ਹਾਏ, ਹੈਲੋ। ਹਾਏ, ਖੇਡਦੀ ਕਿੱਦਾਂ। ਹੈਲੋ ਬੋਲੋ। ਹਾਏ, ਵੇਖਦੀ ਆ।
ਇਹ ਵੇਲੇ
ਹਾਂ, ਨਾਂ ਕੀ ਭਾਬੀ?
ਗੁੰਤਾਜ।
ਮੈਨੂੰ ਨਹੀਂ ਆਉਣਾ, ਔਖਾ ਬੜਾ।
ਮੈਨੂੰ ਵੀ ਨਹੀਂ ਆਉਣਾ, ਮੈਂ ਨਾ ਪਤਾ ਨਹੀਂ ਕਿੰਨਾ ਹੈ।
ਭਾਬੀ ਨੇ ਭਾਬੀ ਨੇ ਨਾਮ ਬੜਾ ਔਖਾ ਰੱਖਿਆ। ਮੈਂ ਕਿਹਾ ਮੈਨੂੰ ਨਹੀਂ ਬੋਲਣਾ ਆਉਣਾ।
ਗੁੰਤਾਜ।
ਕੁਝ ਲਫ਼ਜ਼ ਹੁੰਦੇ ਛੇਤੀ ਬੋਲੇ ਨਹੀਂ ਜਾਂਦੇ।
ਗੁੰਤਾਜ। ਅੱਛਾ, ਗੁੰਤਾਜ।
ਗੁੰਤਾਜ, ਠੀਕ ਆ, ਹੁਣ ਆ ਗਿਆ ਮੈਨੂੰ। ਤੇ ਆ ਮੇਰੀ ਭਾਬੀ, ਤੁਹਾਨੂੰ ਇਹਦੇ ਬਾਰੇ ਤੇ ਪਤਾ ਹੀ ਆ, ਸੋਹਣੀ ਭਾਬੀ ਮੇਰੀ। ਤੇ ਆ ਚਾਚਾ ਜੀ ਦੀ ਬੇਟੀ, ਇਹ ਨਾ ਥੋੜਾ ਮਜ਼ਾਕੀਆ ਸੁਭਾਅ, ਗੱਲਾਂ ਬਹੁਤ ਕਰਦੀ, ਤੁਸੀਂ ਵੇਖ ਹੀ ਲਿਆ ਹੋਣਾ।
ਕਿ ਤੂੰ ਮੇਰੇ ਸਾਰੇ ਆਂਦੀ ਰਿਸ਼ਤੇਦਾਰ ਕੋ ਘੁੰਮ ਆਏ ਆ ਤੇ ਮੇਰੇ ਕੋਲ ਨਹੀਂ ਗਏ, ਕੀ ਗੱਲ, ਨਾਰ ਦੀ ਖੂਹੀ ਦੂਰ ਹੀ?
ਹਾਂਜੀ। ਅੱਛਾ। ਆਹੋ, ਪੁੱਛਣਾ ਹੀ ਕਿ।
ਨਹੀਂ, ਆਂਦਾ ਆਂਦਾ ਮਾਮੇ ਨੇ ਫੋਨ ਕੀਤਾ, ਮੈਂ ਕਿਹਾ ਆਓ ਤੁਸੀਂ, ਤੇ ਇਹ ਗਏ ਨਾ, ਤਾਂ ਕਹਿੰਦਾ ਫਿਰ ਅਸੀਂ ਅਸੀਂ ਉਹ ਆਉਣਗੇ ਤੇ ਫਿਰ ਜਾਣਾ। ਆਂਦਾ ਮਾਮੇ ਨੇ ਕਹਿੰਦਾ ਆਉਣਗੇ ਤੇ ਫਿਰ ਜਾਣਾ ਸੀ।
ਮੈਂ ਇੱਥੇ ਇਦਣ ਇੱਥੇ ਨਹੀਂ ਹੈਗੀ ਜਿੱਦਣ ਇਹ- ਹਾਂ, ਨਹੀਂ ਮੈਂ ਆਹੋ, ਮੈਂ ਉਦਣ ਇੱਥੇ ਥੋੜੀ।
ਅੱਛਾ, ਜਦੋਂ ਆਖਿਆ ਸੀ। ਅੱਛਾ।
ਮੈਂ ਜੋਤੀ ਕੋਲ।
ਆ ਹੁਣ ਵੇਖੋ ਗੱਲਾਂ ਬਾਤਾਂ ਚੱਲਣ ਡੀਆਂ।
ਅੱਛਾ, ਜੋਤੀ ਕੋ ਗਏ ਸੀ। ਅੱਛਾ।
ਮੈਂ ਮੈਂ ਰਹੀ ਦਸ ਬਾਰਾਂ ਦਿਨ ਉੱਥੇ ਜੋਤੀ ਕੋਲ।
ਤਾਈਓ ਫਿਰ ਮਾਮਾ ਕਹਿੰਦਾ ਵੀ ਅਸੀਂ ਨਹੀਂ ਆਉਣਾ, ਤੇ ਇਹ ਕਹਿੰਦਾ ਮਾਮੇ ਹੋਣੀ ਪਤਾ ਨਹੀਂ ਕਿਉਂ ਨਹੀਂ ਆਏ।
ਉਹ ਤਾਂ ਘਰ ਨਹੀਂ ਨਹੀਂ ਕਿਉਂ ਦੀ ਘਰ ਉਹ ਫਿਰ ਲੱਗਾ ਸੀ ਮੁੰਡਾ ਕੰਮ ਡਿਆ ਸੀ ਕਰਨ, ਤੇ ਫਿਰ ਇਹੀ ਕਲੀ ਆਉਂਦੇ ਮੈਂ ਵਿਚਾਰੇ ਇਹੋ ਹੀ ਘਰ ਵਿਚਾਰੇ।
ਅੱਛਾ। ਇੱਥੇ ਆ ਭਰਜਾਈ? ਆ ਜਾਓ।
ਉਹ ਇਹ ਉਹਨਾਂ ਦੀ ਮੈਂ ਦਾ ਪਤਾ ਨਹੀਂ ਹੈਗਾ ਵੀ ਮੈਨੂੰ ਕਿਤੇ ਦਾ ਕਿਸੇ ਦਾ ਪਤਾ ਨਹੀਂ ਉੱਥੇ ਤੇ ਮੈਂ
ਲੰਮੀ ਪੈਣਾ, ਲੰਮੀਆਂ ਪੈ ਜਾਓ, ਲੰਮੇ ਪੈਣਾ ਨਹੀਂ ਤਾਂ ਆਰਾਮ।
ਵੇਖਿਆ ਕਿੰਨੀ ਰੌਣਕ ਲੱਗੀ ਹੋਈ ਤੇ ਸਾਰੇ ਗੱਲਾਂ ਬਾਤਾਂ ਮਾਰਦੇ ਪਏ ਆ।
ਅੱਛਾ, ਇਹੀ ਜਿਹੜਾ ਗੁਰਨਾਪੀ ਕਹਿੰਦਾ ਮੈਂ ਮਾਮੇ ਨੂੰ ਸੱਦਾ ਆਇਆ ਨਹੀਂ ਆ।
ਕਹਿੰਦੇ ਆ ਕਿ ਰਿਸ਼ਤੇਦਾਰੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਵਾ, ਰਿਸ਼ਤੇਦਾਰੀਆਂ ਦੀ ਅਹਿਮੀਅਤ ਹੋਣੀ ਚਾਹੀਦੀ ਆ।
ਅੱਛਾ।
ਫੈਮਿਲੀ ਹੋਣੀ ਚਾਹੀਦੀ ਆ।
ਹਾਂ, ਫੈਮਿਲੀ ਹੋਣੀ ਚਾਹੀਦੀ।
ਇਹ ਤਾਂ ਕਈ ਕਿਸੇ ਦੇ ਮਾਰੇ
ਉਹਦਾ ਫੈਮਿਲੀ
ਤੇ ਆ ਵੀ ਮੇਰੀ ਮਾਸੀ ਦਾ ਬਹੁਤ ਹੀ ਚੰਗਾ।
ਇਹ ਮਾਸੀ ਜੀ ਬਹੁਤ ਆ ਨਾ, ਸੁਭਾਅ ਬੜਾ ਚੰਗਾ।
ਹਾਂ, ਇਹ ਜਿੱਥੇ ਦਾ।
ਜਿੱਥੇ ਜਾਊ ਪੈਰੀ ਪੈਰੀ ਕਰੂਗੀ, ਓਏ ਯਾਰ, ਬਾਏ ਬਾਏ।
ਹਾਂਜੀ।
ਓਏ ਆਇਆ ਤਾਂ ਭਾਵੇਂ ਮਾਸੀ ਆ ਗਈ ਆ।
ਹਾਂ, ਸਹੀ।
ਆ ਹੀ ਹੈਗਾ ਚੱਲੇ।
ਆਹ ਵੇਖੋ, ਸਪੇਨ ਤੋਂ ਆਇਆ ਬੱਚਾ, ਇਹ ਸਪੇਨ ਵਾਲਾ।
ਆ ਆ ਇਧਰ ਆ ਆ ਬੱਚਾ ਸਪੇਨ ਤੋਂ ਆਇਆ।
ਆਹ
ਓਏ, ਉਹ
ਇਹ ਪੈਸੇ ਬੜੇ ਖਰਚਦਾ।
ਉਹ ਤੇ ਬਹੁਤ ਖਰਚਦਾ।
ਪੈਸੇ ਬੜੇ ਖਰਚਦਾ। ਅੱਛਾ।
ਇਹ ਪੈਸੇ ਬੜੇ ਖਰਚਦਾ ਵਾ।
ਹਟੀ ਦੁਕਾਨ ਵਾਲੇ ਕਹਿੰਦੇ ਜਾਣਾ ਕਦੋਂ ਇਹਨਾਂ ਨੇ ਵਾਪਸ? ਦੁਕਾਨ ਵਾਲੇ ਕਹਿੰਦੇ ਜਾਣਾ ਕਦੋਂ ਇਹਨਾਂ ਨੇ ਵਾਪਸ ਸਪੇਨ?
ਅੱਛਾ, ਪੈ- ਠੀਕ ਆ।
ਇਹ ਪੈਸੇ ਬਹੁਤ ਖਰਚਦਾ। ਆਹੋ, ਮੈਂ ਮਾੜਾ ਸੌਦਾ ਸੀ।
ਓਏ ਸਪੇਨ ਵਾਲਿਓ, ਹਲੋ ਬੋਲਦੇ।
ਬਾਏ।
ਮੌਜਾਂ ਲੱਗੀਆਂ ਵਾਂ ਕਿ
ਓਏ ਸਪੇਨ ਵਾਲਾ, ਹਲੋ ਹਲੋ ਤੇ ਬੋਲ, ਇੱਧਰ ਵੇਖ,
ਪਕਾੜੇ ਲਿਆ ਕੇ ਬਣਾ ਲਓ।
ਆਪਣੀ ਭਾਸ਼ਾ ਚ ਹੁਣ ਮੇਰੇ ਕੋਲ ਨਹੀਂ ਆਇਆ ਹੁਣ ਨਾ, ਆਪਣੇ ਵੱਲੋਂ ਮੇਰੇ ਕੋਲ ਆਉਣ ਡਿਆ।
ਇੱਧਰ ਬੋਲ। ਆ ਚਾਚਾ ਜੀ ਦਾ ਉਹ
ਬੋਤਰਾ।
ਚਾਚਾ ਜੀ ਦਾ ਪੋਤਰਾ ਸਪੇਨ ਤੋਂ ਆਇਆ, ਵੇਖ ਲਓ, ਬੋਲਦਾ ਹੀ ਨਹੀਂ ਕਹਿਣਾ।
ਆ ਸਾਰੇ ਢੋਲਣਾ ਹੀ ਨਹੀਂ ਬੋਲਣਾ।
ਇੰਗਲਿਸ਼ ਬੋਲਦਾ ਕਿ ਪੰਜਾਬੀ?
ਚਾਰ ਭਾਸ਼ਾ ਬੋਲਦਾ ਹੈ, ਜਿਹੜੀ ਮਰਜ਼ੀ ਆ ਗੱਲ ਸੁਣ ਲੈ, ਜਿੰਨੀ ਮਰਜ਼ੀ ਆਪਾਂ।
ਚੱਲ ਸੁਣਾ ਸੁਣਾ ਫਿਰ।
ਬਾਏ, अपने स्पेनिश सुना दो, सुना दो ना हिंदी में।
ਗਾਣਾ ਗੁਣਾ ਸੁਣਾ ਦੇ ਕੋਈ।
ਪੈਸਾ ਮੈਂ ਦੇ ਦੇ।
वन टू कितना आता है आपको? बोल दो ना, आपको वन टू कितना आता है?
ਰਾਜਵੀਰ, ਇਹਨੂੰ ਆ ਪੈਸਾ ਦੇ ਦੇ।
पैसा दे देते हैं आपको, बोलने का पैसा दे देते हैं हैं बोल दो ना। वन टू तो बोल दो, कितना आता है? ਇੱਥੇ ਆ ਕੇ ਬੋਲਣ ਲੱਗਾ ਵਨ ਟੂ, ਨਹੀਂ ਮੈਨੂੰ ਪਤਾ ਹੀ ਨਹੀਂ ਵਨ ਟੂ ਦਾ ਏਡਾ।
ਆ ਵੱਡਾ ਵਾ।
ਹਾਂ, ਫਤਿਹ ਵੱਡਾ, ਫਤਿਹ ਬੋਲ ਤੂੰ।
ਆ ਚਾਚਾ ਜੀ ਦੇ ਬੇਟੇ ਦੇ ਦੋ ਬੇਟੇ ਆ, ਆ ਵੱਡਾ ਆ ਤੇ ਆ ਛੋਟਾ ਜੇ।
ਫਤਿਹ ਬੋਲੀ ਬੋਲੀ।
ਚੱਲ ਬੋਲੋ ਕੁਛ, ਸੁਣਾ ਤੂੰ।
ਬੋਲਣਾ ਬੋਲਣਾ।
Dos, tres, cuatro.
ਹਾਂ ਹਾਂ, ਹੋਰ ਹੋਰ। ਇਦਾਂ ਨਹੀਂ ਨਾ, ਸਵੇਰੇ ਸੁਣਨਾ ਹੀ ਨਹੀਂ ਦੇਤਾ ਨਾ ਇੱਧਰ। ਉਰੇ ਆ, ਮੇਰੇ ਕੋ ਮੇਰੇ ਕੋ ਆਇਆ ਹੀ ਨਹੀਂ ਸਵੇਰ ਦਾ। ਮੈਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਈ, ਨਹੀਂ ਨਾ ਬੁਲਾਈ ਕੰਜਰਾ।
ਆਹ ਗੱਲਾਂ ਬਾਤਾਂ ਮਾਰੋ ਵਿੱਚ।
ਗੱਲਾਂ ਬਾਤਾਂ ਦੀਦੀ ਦਾ ਮਾਰਨੀਆਂ। ਹੋਰ
ਆਹੋ।
ਇਹ ਇਹ ਇਹੋ ਹੀ ਮਾਰਦੀ।
ਹੋਰ ਸੁਣਾ।
ਸਾਡਾ ਵਧੀਆ।
ਹਾਂ, ਇਹ ਇਹੋ ਗੱਲਾਂ ਬਾਤਾਂ ਮਾਰਦੀ ਆ।
ਆਹੋ ਆਹੋ।
ਹਾਂ
ਇਹਨੇ ਇਹਨੇ
ਇਹਨੇ ਦੀ ਨੇ ਰੌਣਕ ਲਾਉਣੀ ਸਾਰੀ।
ਹੈਂ?
ਦੀਦੀ ਨੇ ਮੈਂ ਕਿਹਾ ਇਹੋ ਰੌਣਕ ਲਾਉਂਦੀ।
ਮੁਝੇ ਨਾ ਕਿੱਦਾਂ ਲਾਉਣੀ
ਆਹ ਨੋ ਕਿਦੋਂ ਲਿਆਉਣੀ?
ਨੋ ਨੋ ਵੀ ਲਿਆਵਾਂਗੇ ਕਿ ਵਿਆਹ ਦੇਣਾ ਮੈਂ ਛੇਤੀ, ਚੱਲ ਪੋਤੇ ਪੋਤੀ ਵੇਖ ਕੇ ਗਾਂਹ ਜਾਵਾਂਗੇ।
ਹਾਂ।
ਹਾਂ।
ਵਿਆਹ ਦੇਣਾ ਮੈਂ ਹੌਲੀ ਜਿਹੀ ਉਮਰ 'ਚ, ਕੋਈ ਗੱਲ ਨਹੀਂ, ਕਾਰੋਬਾਰ ਚੱਲਦਾ ਇਹਦੇ ਪੈਲੀ ਹੈਗੀ, ਕੋਈ ਗੱਲ ਨਹੀਂ।
ਹਾਂ, ਜਲਦੀ ਜਲਦੀ ਨੋਹਾਂ ਆਂਦੇ ਲੈ ਆਉਣੀਆਂ ਵਾ।
ਮੁੰਡੇ ਨੂੰ ਕਰਕੇ ਨਾ ਸੈੱਟ ਵਿਆਹ ਦੇਣਾ ਮੈਂ ਵੀ। ਮੈਨੂੰ ਸਭ ਸ਼ੌਂਕ ਜਿਹਾ ਹੁੰਦਾ ਵਿਆਹੁਣ ਦਾ।
ਠੀਕ ਆ, ਵਧੀਆ।
ਕਈ ਵਾਰ ਰੱਖੂਗੀ ਲੈ ਆਈਏ, ਕੋਈ ਨਹੀਂ ਤਾਂ ਵੇਖੀ ਜਾਊ ਜੋ
ਠੀਕ ਆ, ਵਧੀਆ।
ਹਾਂ ਹਾਂ ਹਾਂ।
ਜਿੱਥੇ ਅਸੀਂ ਰੋਟੀ ਖਾਂਦੇ ਉਹਨਾਂ ਨੂੰ ਮਿਲੂਗੀ ਨਾ, ਹਨਾ? ਜਿੱਥੇ ਆਓ ਅਸੀਂ ਰੋਟੀ ਖਾਂਦੇ ਉਹਨਾਂ ਨੂੰ ਮਿਲੂਗੀ। ਕਹਿੰਦਾ ਮੈਂ ਕਿਹਾ ਮੇਰੇ ਤੇ ਕੁੜੀ ਨਹੀਂ, ਸਭ ਮੈਨੂੰ ਸ਼ੌਂਕ ਜਿਹਾ।
ਹੂੰ। ਹਾਂਜੀ, ਹਾਂ।
ਆਹੋ।
ਹਾਂ।
ਵੇਖੀ ਵੀ ਨਹੀਂ ਹੁਣ ਬਹੁਤ ਕਹਿਣ ਦੇ ਆਂਦੇ ਵਿਆਹ ਦੇ ਦੋ, ਮੈਂ ਕਿਹਾ ਨਹੀਂ ਹਜੇ ਨਹੀਂ।
ਅੱਛਾ, ਠੀਕ ਆ।
ਆਹੋ
ਕੋਈ ਨੀ, ਵਿਆਹ ਤੇ ਫਿਰ ਸਾਨੂੰ ਬੁਲਾਇਓ।
ਆਹੋ,
ਹਾਂ।
ਫਿਰ ਵਲੌਗ ਬਣਾਵਾਂਗੇ, ਫਿਰ ਵਲੌਗ ਬਣਾਵਾਂਗੇ ਮੈਂ ਕਿਹਾ।
ਵੇਖੋ ਕੀ ਕਰਦੇ ਜੇ ਪਤਾ ਨਹੀਂ। ਹੈਂ? ਆਹੋ, ਅਸੀਂ ਇਹ ਇਸੇ ਕਰਕੇ ਤੇ ਰੁਕੇ ਅਸੀਂ ਕਿਹਾ ਹੁਣ ਚਾਲ ਇੱਕ ਨਾ ਕਰੋ
ਹਾਂ
ਹਾਂ।
ਹੂੰ।
ਤੇ ਮਤਲਬ ਅਸੀਂ ਬਰਾਤ ਬਰੂਤ ਚੰਗੀ ਲਿਆਉਣੀ ਆ, ਕਿਉਂਕਿ ਰਿਸ਼ਤੇਦਾਰ ਮੇਰੇ ਸਾਰੇ ਹੀ ਐਵੇਂ ਹੀ ਜਾਂਦੇ ਹੁੰਦੇ ਕਿ ਚਲੋ।
ਅੱਛਾ, ਜਿਆਦੀ ਬਰਾਤ ਕਰਨੀ।
ਆਹੋ, ਪਰ ਉਹ ਮੰਨਦੇ ਨੇ ਭਰਾਵਾਂ ਨੇ ਜਾਣਾ ਬਾਹਰ ਦੇ ਮੁਲਕ, ਸਪੇਨ ਜਾਣਾ ਉਹਨਾਂ ਨੇ, ਉਹ ਭਰਾਵਾਂ ਨੇ।
ਠੀਕ ਆ। ਹਾਂ, ਅੱਛਾ।
ਉਹਦਾ ਕਰਕੇ ਫਿਰ ਉਹ ਕਹਿੰਦੇ ਵੀ ਸਾਡੇ ਮੁੰਡਿਆਂ ਨੇ ਚੱਲ ਜਾਣਾ।
ਹਾਂਜੀ।
ਵੇਖੋ ਹੁਣ ਹਜੇ ਅਸੀਂ ਗੱਲ ਨਹੀਂ ਕੀਤੀ ਉਹਦਾ ਉਹਨਾਂ ਨੇ ਹਜੇ।
ਠੀਕ ਆ।
ਕਹਿੰਦੇ ਦੋਵਾਂ ਭਰਾ ਨੇ, ਦੋਵੇਂ ਭਰਾ ਹੀ ਨਾ ਇੱਥੇ ਤਾਂ ਫਿਰ ਵਿਆਹਣੀ ਕਿੱਦਾਂ ਅਸੀਂ ਕੁੜੀ।
ਹੂੰ।
ਆਹੋ, ਤੇ ਦਾ ਫਰਕ। ਦੋ ਭੈਣਾਂ, ਇੱਕ ਭੈਣ ਜਲੰਧਰ ਵਿਆਹੀ ਹੈ ਨਾ। ਠੀਕ ਆ। ਹਾਂ, ਤੇ ਉਹਨਾਂ ਦੀ ਰਹਿੰਦੀ ਹੈ।
ਚਲੋ ਵਧੀਆ ਵਾ।
ਆਹੋ, ਤੇ ਮੁੜ ਕੇ ਕਹਿੰਦੇ ਆਪਣੇ ਮੁੰਡੇ ਦਾ ਵੀ ਕਰਨਾ। ਉਹਦਾ ਤੇ ਇੱਕ ਵਹੁਟੀ ਆਈ ਇਹਨਾਂ ਦੀ ਭਰਜਾਈ ਦੇ ਵੱਡਾ ਭਰਾ ਵਾ ਦੇ ਵਿਆਹਿਆ ਉਹਦਾ, ਵਹੁਟੀ ਸਾਡੀ ਦਾ।
ਹਾਂ।
ਉਹਦਾ ਕਰਕੇ ਫਿਰ ਕਹਿੰਦੇ ਛੋਟੇ ਨੂੰ ਮੁੜ ਕੇ ਵਿਆਹੁਣਾ, ਫਿਰ ਇੱਕੋ ਰਹਿ ਜਾਣਾ। ਉਹਦੀ ਵੀ ਉਮਰ ਹੋਈ ਜਾਂਦੇ, ਫਿਰ ਆਂਦੇ ਤੇ ਫਿਰ ਰਹਿ ਜਾਣਾ।
ਚੱਲ ਵੇਖ ਲਓ ਹਨਾ, ਹੁਣ ਗਾੜਿਆਂ ਦੀ ਮੰਨਣੀ ਪੈਣੀ ਆਪਣੀ ਥੋੜੀ ਜੀ।
ਹੂੰ। ਹਾਂਜੀ, ਹਾਂ, ਨਿਆਣਿਆਂ ਦੀ ਵੀ।
ਆਹੋ, ਹੋਈ ਕਿ ਅਸੀਂ ਤਾਂ ਫਸ ਕੇ ਗਏ ਸਗੋਂ,
ਕਰਦੇ ਨਾ ਆਵੇ ਵੀ ਛੇਤੀ ਵਿਆਹ।
ਫਸ ਕੇ ਗਏ ਸਗੋਂ ਐਵੇਂ ਰਿਸ਼ਤਾ ਕਰਕੇ ਮੈਂ ਹੀ ਸਗੋਂ ਐਵੇਂ।
ਅੱਛਾ, ਕਿਉਂ ਫਸ ਕਿਉਂ ਗਏ?
ਇਹ ਉਹ ਛੇਤੀ ਚ ਮੰਗਦੇ ਤਾਂ ਕਰਕੇ, ਓਦਾਂ ਨਹੀਂ ਕੋਈ ਗੱਲ, ਓਦਾਂ ਨਹੀਂ ਕੋਈ ਗੱਲ ਹੈਗੀ।
ਅੱਛਾ, ਛੇਤੀ ਰਿਸ਼ਤਾ ਮੰਗਦੇ ਕਹਿੰਦੇ।
ਅਸੀਂ ਆਨੇ ਚੱਲ ਅਗਲੇ ਸਾਲ ਕਰਾਂਗੇ, ਆਹ ਸਾਲ ਲੰਘ ਜੇ ਨਾ, ਅਗਲੇ ਸਾਲ ਔਖਾ ਸੌਖਾ ਮੈਂ ਕਰ ਲਾਂਗੇ, ਕੋਈ ਨਹੀਂ, ਉਦੋਂ ਭਾਵੇਂ ਜਿੰਨਾ ਮਰਜ਼ੀ ਕਰਾ ਲੈ। ਬਿਮਾਰ ਬਮੂਰ ਹੋ ਗਏ ਨਾ, ਉਦੋਂ ਮੁੰਡੇ ਦੀ ਲੱਤ ਟੁੱਟ ਗਈ ਨਾ, ਮੇਰੇ ਤੇ ਵੀ ਬੜੇ ਲੱਗੇ ਪੈਸੇ।
ਲਵ ਮੈਰਿਜ ਹੈ ਨਾ?
ਉਹਦਾ ਕਹਿੰਦਾ ਘਰਾਂ 'ਚ ਪੈਸੇ ਕਿੱਥੋਂ ਆਈ ਜਾਣੇ ਇੰਨੇ, ਬਿਮਾਰ
ਲਵ
ਲੱਭ ਕੇ
ਹੋ ਗਏ।
ਮੈਰਿਜ ਕਰਾਉਣੀ ਆ?
ਹੈ, ਆਹੋ, ਲਾ ਵੀ ਆ ਗਏ, ਹੋਰ ਕੀ ਆਹ ਤਾਂ ਲਵ ਮੈਰਿਜ ਹੀ ਆ ਕਿ ਜੋ ਚੱਲਦਾ ਅੱਜ ਕੱਲ੍ਹ।
ਲਵ ਮੈਰਿਜ। ਹਾਂ, ਜੋ ਕਹਿੰਦੇ ਅੱਜ ਕੱਲ੍ਹ ਵੀ ਆਪਣੀ ਪਸੰਦ ਦੀ ਲਿਆਂਦੀ, ਲਵ ਮੈਰਿਜ ਕਰਾਉਣੀ ਆ ਤੇ ਇਹਨਾਂ ਦਾ ਵਿਆਹ ਵੀ ਤੁਹਾਨੂੰ ਵਿਖਾਵਾਂਗੇ।
ਥੋੜਾ ਆ। ਆਂਦਾ ਬਾਹਮਣਾ ਦੀ ਕੁੜੀ। ਠੀਕ ਹੀ ਆਂਦਾ, ਬਾਹਮਣਾ ਦੀ ਕੁੜੀ ਏ।
ਬਾਹਮਣਾਂ ਦੀ ਕੁੜੀ ਆ?
ਆਹੋ,
ਬਾਹਮਣਾ
ਚੱਲ ਫੇਰ ਤੇ ਸੋਹਣੀ ਹੋਣੀ ਆ।
ਮੈਂ ਤੇ ਬਾਹਮਣੀ ਤਰਖਾਣਾ ਚ ਵਾੜ ਦੋ।
ਇਹ ਤੇ ਤਰਖਾਣ ਵਿੱਚ ਭ੍ਰਿਸ਼ਟ ਜਿਹੇ ਹੀ ਹੋਣੇ ਆ।
ਆਹੋ, ਉਹ
ਹਨਾ, ਬਾਹਮਣਾਂ ਦੇ ਤੇ ਟਾਵਰ ਉਹਨਾਂ ਦੇ ਬੋਦੇ ਬਾਦੇ ਵਾਹ ਬਣਾਏ ਹੋਣੇ ਸਾਰਿਆਂ ਨੇ।
ਆਹੋ ਆਹੋ, ਬੋਦੇ ਬਣੇ ਹੈਗੇ ਇਹਨਾਂ ਦੇ ਸਾਰੇ, ਪਰ ਨਹੀਂ, ਉਹ ਸਿੰਪਲ ਰਹਿੰਦੀ ਜੇ, ਵੇਖਿਆ ਨਾ ਮੈਂ ਸਿੰਪਲ ਬਾਜ਼ਾਰੋਂ ਮੈਨੂੰ ਦੋ ਤਿੰਨ ਵਾਰ ਟੱਕਰੀ ਤਾਂ ਕਰਦੀ ਸਿੰਪਲ ਹੁੰਦੀ, ਇਹਨੂੰ ਕਦੀ ਨਹੀਂ ਖਾਇਆ ਨਾ, ਬਹੁਤੀ ਨਹੀਂ ਸ਼ੌਕੀਨ ਹੈਗੀ, ਉਹ ਸਿੰਪਲ ਜੀ ਆ।
ਅੱਛਾ।
ਉਹਨੇ ਤੇ ਕੁੜੀਆਂ ਕਈਆਂ ਕਰਦੀਆਂ ਨਾ, ਪਰ ਉਹ ਨਹੀਂ ਏਦਾਂ ਦੀ, ਵੇਖਿਆ ਨਾ ਇਹ, ਉਹਨੂੰ ਵੇਖਿਆ ਨਾ, ਇਹੋ ਹੀ ਵੇਖਿਆ ਨਾ, ਇਹ ਸਿੰਪਲ ਜੀ ਆ, ਫੈਮਿਲੀ ਵਾਲੀ ਫੈਮਿਲੀ, ਜਿਹਦਾ ਆਪਣੇ ਇੱਥੇ ਫੈਮਿਲੀ ਉਦਾਂ ਹੀ ਉਹਨਾਂ ਦੀ ਫੈਮਿਲੀ ਆ।
ਹਾਂ, ਕੁੜੀਆਂ ਫੈ ਹਾਂ, ਚੱਲ ਵਧੀਆ। ਚਲੋ ਵਧੀਆ ਹੈ, ਕੁੜੀ ਦਾ ਵਧੀਆ ਨੇਚਰ ਹੋਵੇ ਤੇ ਵਧੀਆ ਵਾ ਨਾ ਨੇਚਰ।
ਉਹਦੇ ਉਹਦੇ ਪਾਪਾ ਨਹੀਂ ਉਹਨਾਂ ਦੇ ਪਾਪਾ ਨੇ ਪੰਜ ਛੇ ਭਰਾ ਵਾ, ਹਿਸਾਬ ਲਾ ਲਓ, ਸਾਡੇ ਇੱਥੇ ਭੋਏ ਵਾਲਾ ਵਾਲਾ ਹੀ ਹਾਲ ਜੇ। ਜਿਹੜਾ ਫੈਮਿਲੀ ਵਾਲਾ ਧੀ ਪੁੱਤ ਹੋਵੇ ਨਾ, ਉਹ ਚੰਗਾ ਹੁੰਦਾ ਵਾ।
ਹਾਂ। ਹਾਂ, ਉਹ ਚੰਗਾ ਹੁੰਦਾ।
ਫਿਰ ਉਹਨੂੰ ਕਿਉਂਕਿ ਮੱਤ ਹੁੰਦੀ ਥੋੜੀ ਜਿਹੀ ਵੀ ਕਿੱਦਾਂ ਅਸੀਂ ਮਿਲਣਾ ਵਰਤਣਾ, ਕਿੱਦਾਂ ਅਸੀਂ ਰਹਿਣਾ ਜਾਣਾ, ਕਿੱਦਾਂ ਹਨਾ, ਉਹਨੂੰ ਪਤਾ ਹੁੰਦਾ ਸਾਰਾ।
ਹਾਂ ਹਾਂ ਬਿਲ ਹਾਂ, ਕਿੱਦਾਂ ਦੀ, ਹਾਂ ਕਿੱਦਾਂ।
ਜਿਹੜਾ ਇਕੱਲਾ ਬੰਦਾ ਹੋਵੇ, ਉਹਨੂੰ ਹੁੰਦਾ ਵੀ ਇਕੱਲੇ ਰਹੀਏ ਹਨਾ, ਉਹ ਵੀ ਹੁੰਦਾ ਵਾ ਵੀ ਅਸੀਂ ਇਕੱਲੇ ਰਹੀਏ, ਦੂਸਰਾ ਜਣਾ ਮੁੜ ਕੇ ਦੇਖੇ ਨਾ।
ਹਾਂਜੀ। ਹਾਂ, ਬਿਲਕੁਲ ਬਿਲਕੁਲ।
ਮੈਂ ਤੇ ਮੇਰਾ ਬੰਦਾ ਦੂਜੇ ਦਾ ਸਿਰ ਭੰਨਾ ਕਹਿੰਦੇ ਹੁੰਦੇ, ਮੈਂ ਤੇ ਮੇਰਾ ਬੰਦਾ ਦੂਜੇ ਦਾ ਸਿਰ ਭੰਨਾ, ਇਹ ਗੱਲ ਹੁੰਦੀ ਹੈ।
ਹੂੰ। ਹਾਂ ਹਾਂ, ਨਹੀਂ ਵਧੀਆ ਫੈਮਿਲੀ ਚ ਹੋਵੇ ਤੇ ਵਧੀਆ ਫਿਰ ਮਿਲਣ ਵਰਤਨ ਦਾ ਪਤਾ ਹੁੰਦਾ।
ਆਹੋ, ਫੈਮਿਲੀ ਵਾਲੀ ਆ ਪੁੱਤ। ਵੇਖੋ ਅੱਗੇ ਦਿਲ ਤੇ ਕਿਸੇ ਦਾ ਵੇਖਿਆ ਨਹੀਂ, ਆਹ ਦਿਲ ਤੇ ਕਿਸੇ ਦਾ ਅੰਦਰ ਵੜ ਕੇ ਤੇ ਕਿਸੇ ਨੂੰ ਵੇਖਿਆ ਨਹੀਂ।
ਹਾਂ।
ਸਾਨੂੰ ਤੇ ਇਹ ਠੀਕ ਲੱਗਾ, ਪੜ੍ਹੀ ਵੀ ਬਾਬਾ ਆ।
ਹਾਂ ਬਸ। ਚਲੋ ਵਧੀਆ, ਸੋਹਣੀ ਜੀ, ਕਿਊਟ ਜੀ।
ਮੈਂ
ਹੈ ਕਿੱਦਾਂ ਆ ਗਏ ਆ?
ਹਾਂ, ਚਲੋ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਸਾ ਸਾਰਾ ਸਿੱਧਾ ਰੰਗ,
ਹਲੋ ਬੋਲ ਦੋ, ਹਲੋ ਕਰ ਦੋ।
ਸਤਿ ਸ਼੍ਰੀ ਅਕਾਲ।
ਸਾਰਾ ਹੀ ਸੋਹਣਾ ਰੰਗ।
ਹਾਂ।
ਹਾਂ, ਜਿੰਨਾ ਹੈਗਾ ਵਾ।
ਲੈ ਹੋਰ।
ਆਹੋ।
ਆ ਚਾਚਾ ਜੀ ਦਾ ਬੇਟਾ, ਮੇਰਾ ਬ੍ਰਦਰ, ਇਹ ਆਇਆ ਸਪੇਨ ਤੋਂ, ਪੱਕਾ ਰਹਿੰਦਾ ਉੱਧਰ। ਕਿੰਨੇ ਸਾਲਾਂ ਬਾਅਦ ਆਇਆ?
ਉਹਦਾ ਸਾਲ ਬਾਅਦ ਆਏ ਆ।
ਸਾਲ ਬਾਅਦ ਆਇਆ, ਗੇੜਾ ਲਾਉਂਦਾ ਹੀ ਰਹਿੰਦਾ ਵਾ। ਤੇ ਫਿਰ ਇਹਨਾਂ ਸਾਨੂੰ ਬੁਲਾਇਆ ਸੀ ਤੇ ਅਸੀਂ ਮਿਲਣ ਆਏ ਇਹਨਾਂ ਨੂੰ। ਤੇ ਹੋਰ ਸੁਣਾਓ ਕੁਛ?
ਬਸ ਸਵੇਰ ਦੇ ਲੱਗੇ ਆ, ਸੋਣਾ ਕੀ ਆ।
ਠੀਕ ਆ,
ਠੀਕ ਠਾਕ ਆ, ਵਧੀਆ ਸੈੱਟ।
ਹਾਂ
ਚਲੋ ਠੀਕ ਆ।
ਹਾਂ
ਭਾਈ ਨੂੰ ਲੈ ਆਉਣਾ ਸੀ। ਥੋੜੇ ਅੱਗੇ
ਆਏ ਸੋਹਣਾ ਬੱਚਾ ਰੋਂਦਾ ਸੀ।
ਅਜੇ ਮੰਗਲਵਾਰ
ਫੋਨ ਕਰ ਲੈਣਾ ਰਾਤੀ ਉਹਨੂੰ ਆ।
ਆ ਕਿੰਨੀ ਰੌਣਕ ਲੱਗੀ ਪੁੱਤ। ਰੋਣਾ ਨਹੀਂ ਆ।
ਤੇ ਰਾਤੀ ਕਿ- ਕਿ- ਕਿਹੜਾ ਟਾਈਮ ਇੱਥੇ ਹੀ
ਹਾਏ, ਰੋ ਗਿਆ,
ਮੰਗਲਵਾਰ ਦਾ ਆ ਤਾਂ ਹੈਗਾ।
ਰੋਂਦੀ ਹੋਣਾ।
ਰੋ ਗਿਆ, ਰੋ ਗਿਆ, ਰੋ ਗਿਆ ਬਾਊ, ਰੋ ਗਿਆ, ਰੋ ਗਿਆ ਕਾਕਾ।
ਆਏ।
ਆਹੋ।
ਕਈ ਵਾਰੀ ਨਾ ਗੁੱਸੇ ਵਿੱਚ ਨਹੀਂ ਆਉਂਦੀ।
ਆਹੋ, ਹੈਂ, ਗੱਲਾਂ ਨਹੀਂ ਕੋਈ ਕਰਦਾ, ਨਹੀਂ ਕਰਦਾ।
ਆ
ਆਹੋ, ਹੈਂ, ਕੋਈ ਨਹੀਂ ਕਰਦਾ। ਆਹੋ, ਕੋਈ ਚਾਹੀਦਾ ਰੌਣਕੀ ਤੈਨੂੰ, ਅਸੀਂ ਨਹੀਂ ਰੌਣਕੀ। ਹੈਂ, ਰੌਣਕੀ ਆ। ਆਹੋ, ਇਹ ਰਹਿੰਦੇ ਨਾ ਫਿਰ ਚੁੱਪ ਚੁੱਪ ਜਗ੍ਹਾ ਦਾ।
ਸੋਹਣਾ ਬੱਚਾ ਆਇਆ ਦੀਦੀ।
ਸ਼ਹਿਰ ਦੀ ਸ਼ਹਿਰ। ਆਏ ਹਾਏ, ਅਸੀਂ ਸ਼ਹਿਰੀ ਨਹੀਂ ਪੇਂਡੂ ਆ।
ਭੁੱਖਾ ਹੀ ਹੋਵੇ ਹੈਂ।
ਆਂਦੇ ਸ਼ਹਿਰੀ ਨਹੀਂ ਪੇਂਡੂ, ਤਾਂ ਹੀ ਆਵਾਜ਼ ਦੇਤੀ ਨਾ।
ਭੁੱਖਾ ਹੀ ਹੋਵੇ। ਓ ਭੁੱਖਾ।
ਪੇਂਡੂਆਂ ਚ ਕੀ ਤੇ ਸ਼ਹਿਰੀਆਂ ਚ ਕੀ?
ਉਹ ਦੀਦੀ ਵੇਖਿਆ ਕਿੰਨੀ ਰੌਣਕ ਲਾਉਂਦੇ, ਇਹ ਬਹੁਤ ਰੌਣਕ ਲਾਉਂਦੇ ਆ। ਤੇ ਇੱਕ ਆਹ ਵੇ ਮਾਸੀ, ਇਹ ਜਿੱਥੇ ਹੋਣ ਫਿਰ ਰੌਣਕ ਹੀ ਰੌਣਕ ਆ।
ਨਹੀਂ ਬੜਾ। ਮੁੰਡਾ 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 ਮੁੰਡਾ। ਓਏ ਓਏ, ਵਾਹ ਤੇਰਾ ਤੇਰੀ ਕਿ ਥੋੜਾ ਲਿਆ ਫਿਰ ਮੰਮਾ ਹੀ।
ਡਿੱਗ ਨਾ ਜਾਵੇ ਪੁੱਤ।
ਬਹਿ ਬਹਿ ਕਰਨਾ ਹੀ ਹੋਣੀ ਆ।
ਆਹੋ, ਇਦਾਂ ਹੀ ਆ ਨਾ।
ਆਹੋ, ਤੇ ਹੋਰ ਮਾਸੀ ਨਾਲ ਬਹਿ ਬਹਿ ਕੇ।
ਅਸੀਂ ਆਪੇ ਚੱਲ ਗਏ। ਮੈਂ ਤੁਹਾਡੇ ਪੇਕੇ ਤੇ ਵੇਖੇ ਨਹੀਂ, ਆਪੇ ਚੱਲ ਗਏ। ਤੁਸੀਂ ਦੱਸਿਆ ਨੀ ਸਾਡੇ ਪੇਕੇ ਕਿੱਥੇ ਆ। ਅਸੀਂ ਫਿਰ ਫਿਰ ਤੁਰ ਕੇ ਆਏ ਫਿਰ ਉੱਥੋਂ।
ਆਹੋ।
ਮੈਂ ਨਾ ਚੌਲ ਖਾਦੇ ਤੇ ਮੈਂ ਪਾਣੀ ਨਹੀਂ ਪੀਤਾ।
ਹਾਂ।
ਮੈਂ ਤਾਂ ਦੋਵੇਂ ਗਲਾਸ ਮੈਂ ਕਿਹਾ ਪੀ ਲਾ।
ਰਾਜ ਪੈਟਰੋਲ ਪੰਪ ਤੇ।
ਨੂੰ ਕਾਲਜ ਹੀ ਉਹਨੇ ਕਿੱਥੋਂ ਆਉਣਾ ਸੀ ਵਿਚਾਰੀ ਨੇ। ਇਹਨਾਂ ਨੇ ਤਾਂ ਖੜੇ ਪੈਰ ਰਾਤੀ ਤੁਸੀਂ ਨੌ ਵਜੇ ਦੱਸਿਆ।
ਹਾਂ, ਖੜੇ ਪੈਰ ਦੱਸਿਆ।
ਰੋਜਾ ਨੂੰ ਚੁੰਨੀ ਛੋੜ ਲੈ।
ਮੇਰੀ ਤੇ ਕੱਲ ਮੇਰੀ ਤੇ ਕੱਲ ਕਿੱਟੀ ਸੀ ਤੇ ਮੈਂ ਤੇ ਸਤਿ ਸ਼੍ਰੀ ਅਕਾਲ।
ਬੰਦ।
ਸਤਿ ਸ਼੍ਰੀ ਅਕਾਲ ਦੀਦੀ।
ਨਹੀਂ, ਉਹਨਾਂ ਨੇ ਫਿਰ ਵਲੌਗ ਵੀ ਪਾਉਣਾ ਹੁੰਦਾ।
ਬੜਾ ਬੇਟਾ ਹੈ ਨਹੀਂ ਕਿਤੇ ਵਿਛੜੇ ਨਾ ਮਰ ਜਾਈਏ।
ਦੋਰੇ ਦੋਰੇ ਮਿਲ ਲਈਏ ਕਹਿੰਦੇ, ਇੱਧਰ ਨੂੰ ਮਿਲੋਗੇ।
ਇੱਧਰ ਨੂੰ ਮਿਲੋਗੇ, ਠੀਕ ਆ। ਹਾਂਜੀ, ਤੁਸੀਂ ਰੋ ਰਹੇ ਹੋ?
ਆਹੋ, ਉਹ ਵੀ ਆਵਾਜ਼ਾਂ ਮਾਰਨੀ ਚੀਚੀ ਰਾਣੀ। ਮੈਂ ਕਿਹਾ ਆਵਾਜ਼ਾਂ ਤੈਨੂੰ ਬੜੀਆਂ ਮਾਰੀਆਂ। ਸੱਜਣਾ ਨੇ ਗੋਲੀ ਸੱਜਣਾ ਨੇ ਗੋਲੀ ਨਾ ਮਾਰੀਆਂ।
ਮੇਰੀ ਤੇ ਕੱਲ ਕਿੱਟੀ ਸੀ ਤੇ ਮੈਂ ਤਾਂ ਵਾਹਵਾ ਰੁੱਝੀ ਰੱਜੀ ਹਾਂ। ਹਾਂਜੀ,
ਕੋਈ ਨਾ ਰਲ ਗਈ।
ਆਹ ਭੂਈ ਨਾਲ ਰਲ ਗਈ ਰੰਗ ਆਹੋ ਆਹੋ
ਕਿੰਨੀ ਗੋਰੀ ਚਿੱਟੀ ਆ। ਆ ਹੁਣ ਕਰਾਇਆ ਕੰਮ ਸਾਰਾ।
ਹਾਂ, ਇਹ ਦੀਦੀ ਦੀ ਇਹ ਨਨਾਣ ਵਾ ਤੇ ਮੇਰੇ ਵੀ ਨਨਾਣ ਵਾ, ਤੇ
ਆਹੋ। ਮੇਰਾ ਨਾਂ ਆਇਆ ਵਾ।
ਠੀਕ
ਇਹ ਬੜੀ ਪਿਆਰੀ ਨਨਾਣ ਆ, ਬਹੁਤ ਜ਼ਿਆਦਾ ਰੌਣਕ ਲਾਉਂਦੇ ਇਹ ਵੀ।
ਆਹੋ।
ਤੇ ਵੇਖੋ ਆ ਗਏ ਹੁਣ ਰੌਣਕ, ਤੁਹਾਨੂੰ ਕੋਈ ਗੱਲ ਸੁਣਾਉਣਗੇ, ਸੁਣਾਓ ਕੋਈ।
ਠੀਕ। ਬਸ ਮੈਂ ਇਹਨਾਂ ਨੇ ਮੈਨੂੰ ਬੜੇ ਖੜੇ ਪੈਰ ਫੋਨ ਕੀਤਾ।
ਆ ਦੀਦੀ, ਆ ਲੈ ਲਓ।
ਹਾਂਜੀ,
ਫੇਰ ਰੋਲ ਜਾਣਾ।
ਕੋਲਡ ਡਰਿੰਕ ਤਾਂ ਮੈਂ ਪੀਣੀ ਨਹੀਂ।
ਲਿਆਓ ਮੈਨੂੰ ਫੜਾਓ।
ਪੀ ਲਓ, ਕੋਈ ਨਹੀਂ ਦੂਜੇ।
ਆ ਜਾ, ਆ ਜਾ ਪੁੱਤ।
ਮੈਨੂੰ ਤਾਂ ਕੱਲ ਇਹਨਾਂ ਨੇ ਵੇਖੋ ਜੀ ਖੜੇ ਪੈਰ ਫੋਨ ਕੀਤਾ, ਮੇਰੀ ਕਿੱਟੀ ਪਾਰਟੀ ਸੀ।
ਸਾਨੂੰ ਵੀ।
ਓਏ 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 ਓਏ, ਨਾ ਨਾ ਪੁੱਤ, ਰੋਣਾ ਨਹੀਂ।
ਗਿਆ ਹੈ ਭੂਈ ਦਾ ਵੇਖਣ ਡਿਆ ਈ ਓ।
ਮੈਂ ਕਿਹਾ ਭਾਜੀ ਸਤਿ ਸ਼੍ਰੀ ਅਕਾਲ।
ਆਹੋ, ਭਾਜੀ ਨਾਲ ਆਪ ਬੁਲਾਉਣੀ ਪੈਂਦੀ ਸਤਿ ਸ੍ਰੀ ਅਕਾਲ।
ਹਾਂਜੀ, ਕਿੱਦਾਂ?
ਆਹੋ।
ਬੁਲਾ ਪਛਾਣਿਆ ਨਹੀਂ?
ਇਹ ਨਹੀਂ ਬੋਲਦੇ ਸਪੇਨ ਵਾਲੇ।
ਆਹੋ, ਇਹ ਨੀ
ਆਹੋ, ਅਸੀਂ ਹੁਣ ਕੌਣ ਹੋ ਗਏ?
ਬਸ ਬਸ ਪੁੱਤ ਬਸ। ਅਮਨ ਰੋਈ ਜਾਂਦੀ ਏ।
ਲਿਆਓ।
ਰੋਣਾ ਨਹੀਂ ਪੁੱਤ, ਰੋਣਾ ਨਹੀਂ। ਚਲ ਜਾਓ ਮੰਮਾ ਕੋਲ।
ਚਾਹ ਪੀ ਲਈ?
ਹਾਏ।
ਦੁੱਧ ਪੀਣਾ ਇਹਨੇ।
ਚਾਹ ਪੀਣੀ ਤੁਸੀਂ?
ਹਜੇ ਨਹੀਂ ਪੀਣੀ ਪੀਣੀ ਨਹੀਂ ਗਰਮ ਕਰਨ ਦਾ ਠੰਡੇ ਦੀ।
ਰੋਂਦੀ
ਕੀ ਗੱਲ
ਆਹ
ਪਈ ਆ।
ਆ?
ਕੁੜੀ ਰੋਂਦੀ ਤਾਜੋ।
ਗਰਮ ਕਰਨ ਦੇ।
ਕੀ ਹੋਇਆ?
ਰਾਣਾ ਆਇਆ, ਰਾਣਾ ਆਇਆ ਵਾ ਨਾਲ। ਅੱਛਾ।
ਕਿੰਨਾ ਫਿਰ ਤੁਹਾਨੂੰ ਲੇਟ ਫੋਨ ਕੀਤਾ ਵਾ?
ਇਹਨਾਂ ਨੇ ਲੇਟ ਫੋਨ ਕੀਤਾ, ਮੇਰੀ ਕਿੱਟੀ ਪਾਰਟੀ ਸੀ।
ਮੈਂ ਨਹੀਂ ਉਹਨਾਂ ਦੇ।
ਮੈਂ ਕੱਲ ਸਾਰਾ ਦਿਨ ਤਿਆਰੀ ਕਰਦੀ ਰਹੀ, ਠੀਕ ਹੈ, ਕਿਉਂਕਿ ਕਾਫੀ ਸਾਰੀਆਂ ਮੇਰੀਆਂ ਫਰੈਂਡਸ ਜਿਹੜੀਆਂ ਉਹ ਗੈਟ ਟੂਗੇਦਰ ਹੋਈਆਂ ਸੀ ਮੇਰੇ ਹਾਊਸ ਤੇ, ਉਹਨਾਂ ਦੀ ਫਿਰ ਤਿਆਰੀ ਵੀ ਕਰਨੀ ਸੀ।
ਠੀਕ ਆ। ਹਾਂ। ਹਾਂਜੀ, ਠੀਕ ਆ। ਠੀਕ।
ਫਿਰ ਇੱਕ ਫਰੈਂਡ ਦੀ ਡਿਊਟੀ ਲਈ ਤੁਸੀਂ ਮਨਚੂਰੀਅਨ ਤਿਆਰ ਕਰਨਾ, ਉਹਨਾਂ ਦੇ ਨਾਲ ਫਿਰ ਮੈਂ ਉਹਨਾਂ ਦਾ ਸਾਥ ਦਿੱਤਾ ਚੌਪਿੰਗ ਵਿੱਚ।
ਹਾਂਜੀ। ਠੀਕ ਆ।
ਤੇ ਇੱਕ ਫਰੈਂਡ ਨੂੰ ਮੈਂ ਕਿਹਾ ਤੁਸੀਂ ਪੋਹਾ ਬਣਾਉਣਾ ਆ, ਤੇ ਉਹ ਕਹਿੰਦੇ ਨਾਲ ਕੀ ਬਣਾਉਣਾ?
ਹਾਂਜੀ।
ਮੈਂ ਕਿਹਾ ਫਰਾਈਡ ਰਾਈਸ। ਫਿਰ ਉਹਨਾਂ ਨੇ ਮੇਰੇ ਨਾਲ ਸਾਰੀ ਹੈਲਪ ਕੀਤੀ, ਤੇ ਕਿਉਂਕਿ ਮੇਰਾ ਘਰ ਵੀ ਕਾਫੀ ਬਿਜ਼ੀ ਸੀ, ਮੇਰੇ ਘਰ ਮਿਸਤਰੀ ਲੱਗੇ ਆ, ਫਿਰ ਮੈਂ ਆਪਣੀ ਫਰੈਂਡ ਦੇ ਘਰ ਹੀ ਕਿੱਟੀ ਕੀਤੀ।
ਹਾਂਜੀ। ਹਾਂਜੀ। ਹਾਂਜੀ।
So I to today I am late, sorry for that every everybody, thank you.
ਠੀਕ ਆ।
ਬਸ।
ਹਾਂਜੀ, ਵੇਖਿਆ ਕਿੰਨੀ ਰੌਣਕ ਲਾਤੀ ਆ ਕੇ।
ਬੜੀ ਆਹੋ, ਬੰਦਾ
ਉਹ ਦੀਦੀ ਦਾ ਬੇਟਾ ਆ ਗਿਆ ਨਾਲ।
ਸਾਰਿਆਂ ਦੇ ਪੈਰੀਂ ਹੱਥ ਲਾ ਦੇ।
ਹਾਂ, ਕੋਈ ਰਹਿ ਨਾ ਜਾਵੇ ਨਾ ਡਾਲੀ ਕਾ। ਹਾਂ, ਚੱਲ
ਇਹ ਇਹਨਾਂ ਦੀਦੀ ਦਾ ਬੇਟਾ ਹੈ।
ਇਹ ਪੈਰੀ ਹੱਥ ਲਾਉਂਦੇ ਆ ਸਾਰਿਆਂ ਦੇ।
ਇਹ ਪੈਰ ਨਹੀਂ, ਇਹ ਗੋਡੇ ਆ।
ਗੋਡੇ ਨੀ ਲਾਉਣੇ, ਪੈਰੀ ਹੱਥ ਲਾਉਣੇ ਆ।
ਉਹ ਵੇਖਿਆ ਬੀਜੀ ਕਿੰਨੇ ਸਿਆਣੇ, ਉਹਨਾਂ ਨੇ ਸਿਰ ਤੇ ਪਿਆਰ ਵੀ ਦਿੱਤਾ ਆ।
ਹਾਂ, ਇਹ ਪਾਣੀ ਪੂਣੀ ਪੀ ਲਿਆ ਨਾ?
ਕੱਲਾ ਆ ਗੱਡੀ ਤੇ ਕੱਲਾ ਆ।
ਹੂੰ
ਐਕਟਿਵਾ ਤੇ ਆਏ।
ਲਿਆਓ।
ਐਕਟਿਵਾ ਵਾਲੇ ਹਾਂ।
ਮੈਂ ਤੇ ਤਿੰਨ ਗਲਾਸ ਪੀ ਲਏ ਆ।
ਪਾਣੀ ਪੂਣੀ ਦਿੱਤਾ, ਪੀ ਲਿਆ ਨਾ?
ਪਾਣੀ।
ਮੈਂ ਤੇ ਤਿੰਨ ਗਲਾਸ ਪੀਤੇ ਭਰਾਵਾ, ਚੌਲ ਖਾ
ਆਹੋ।
ਆ ਭਾਜੀ ਨਹੀਂ ਆਏ?
ਕੇ ਤੁਰੀ ਹਾਂ।
ਉਹਨਾਂ ਨੇ ਚੰਡੀਗੜ੍ਹ ਜਾਣਾ ਸੀ।
ਉਹ ਚੰਡੀਗੜ੍ਹ ਗਏ ਆਪਣੇ ਵਕੀਲ ਕੋ।
ਅੱਛਾ, ਤੇ ਮਹਿੰਦਰ?
ਤੂੰ ਇੱਕ ਪਰ ਮੈਨੂੰ ਤੇ ਕੀ ਹੋਇਆ?
ਆਹੋ।
ਲੈ,
ਤੁਹਾਡਾ ਭਾਈ ਆ, ਤੁਹਾਨੂੰ ਪਤਾ।
ਸਾਡਾ ਭਾਈ ਆ, ਸਾਨੂੰ ਪਤਾ ਤੇ ਤੇਰਾ ਭਰਾ ਵਾ।
ਆਹੋ, ਤੇਰਾ ਭਰਾ।
ਮੇਰੀ ਤੇ ਉਹਨਾਂ ਨਾਲ, ਆਹੋ ਆਹੋ, ਸਹੀ ਗੱਲ ਆ, ਬਟ ਮੇਰੀ ਤੇ ਕਿੰਨੇ ਦਿਨ ਹੋ ਗਏ ਉਹਨਾਂ ਨਾਲ ਗੱਲ ਵੀ ਨਹੀਂ ਹੋਈ।
ਪਹਿਲਾਂ ਤੁਹਾਡਾ ਭਰਾ ਵਾ, ਬਾਅਦ ਚ ਸਾਡਾ ਭਾਈ ਆ।
ਅੱਛਾ,
ਜਿੱਦਾਂ ਦੀ ਮੈਨੂੰ ਲੱਗਦਾ ਮੈਂ ਹੋ ਗਿਆ ਸੀ, ਮੇਰੀ ਗੱਲ ਹੋਈ ਨਹੀਂ ਉਹਨਾਂ ਨਾਲ।
ਅਸੀਂ ਕੀਤਾ ਫੋਨ, ਮੈਂ ਕੱਲ ਵੀ ਕੀਤਾ, ਰਾਤੀ ਵੀ ਕੀਤਾ।
ਇੱਕੋ ਦਿਨ ਕੀਤਾ ਤੇ ਰਣਜੀਤ ਗਿਆ ਸੀ ਵਿੱਚ ਕੀਤਾ, ਇਹ ਪੜਦਾ ਨਹੀਂਗਾ।
ਆਹੋ, ਨਹੀਂ ਕੀਤਾ ਸੀ ਇਹਨੇ।
ਮੈਂ ਕਿਹਾ ਸਾਨੂੰ ਤੇ ਹੜੇ ਤੱਕ ਦਬਕੇ ਪੈਂਦੇ ਆ ਹਨਾ, ਵੀ ਅਸੀਂ ਤੇ ਆਪਣੇ ਬੱਚਿਆਂ ਵਾਲੇ ਆ, ਤੇ ਵੀ ਬੱਚੇ ਵੀ ਬਰਾਬਰ ਦੇ ਹੋ ਗਏ, ਸਾਨੂੰ ਤੇ ਹਜੇ ਤੱਕ ਦਬਕੇ ਪੈ ਜਾਂਦੇ, ਤੇ ਇਹਨਾਂ ਵਾਲੇ ਦਬਕੇ ਦਬਕੇ ਕਿੱਥੇ ਗਏ ਆ? ਫਿਰ ਵੀਰ ਜੀ ਨੇ ਫੋਨ ਹੀ ਛੱਡ ਦਿੱਤਾ। ਮੈਂ
ਆਹ ਦੋ ਨਾਨੀ ਨਾਲ, ਨਾਨੀ ਨਾਨੀ ਨਾਲ ਉਹ।
ਆ ਚਾਹ ਕਿੱਥੇ ਲੈ ਗਈ? ਆ ਲਓ ਜੀ।
ਫੜ ਲਓ ਕਰਮ ਜੀ।
ਹੋਰ ਚਾਹ ਪੀ ਲਈ ਦੀਦੀ?
ਹੁਣ ਆਪਾਂ ਝੱਲ ਵੀ ਲੈਨੇ ਆ ਨਾ, ਜੇ
ਹੈਂ?
ਚਾਹ ਪੀ ਲਈ ਜੇ?
ਦਬਕੇ ਮਾਰਦੇ ਝੱਲ ਵੀ ਲੈਨੇ ਆ।
ਨਹੀਂ, ਥੋੜੇ ਲਿਆਇਓ।
ਪਕੌੜੇ ਲੈਣਾ ਭਾਵੇਂ ਪਾ ਕੇ। ਹਾਂ, ਨਹੀਂ ਨਹੀਂ, ਮੇਰੀ ਗੱਲ ਸੁਣ, ਜੇ ਆਪਾਂ ਨੂੰ ਦਬਕੇ ਮਾਰਦੇ ਝੱਲ ਵੀ ਲੈਨੇ ਆ।
ਆਹੋ, ਕੋਲ ਦਿਖਾਓ।
ਹੁਣ ਹਾਂ।
ਹਾਂ, ਸਹੀ ਗੱਲ ਆ। ਮੈਨੂੰ ਤੇ ਹੁਣ ਤੱਕ ਪੈ ਜਾਂਦੀਆਂ ਝਿੜਕਾਂ, ਆਹ ਨਹੀਂ ਕੀਤਾ, ਉਹ ਨਹੀਂ ਉਹ ਕੀਤਾ, ਤੇ ਮੈਂ ਕਿਹਾ ਹੁਣ ਤੱਕ ਇਹਨਾਂ ਬਾਰੇ ਕਿੱਥੇ ਗਏ? ਗਾਂਹ ਦੀ ਜਨਰੇਸ਼ਨ ਵਾ ਤੇ ਇਹਨਾਂ ਨੂੰ ਵੀ ਮਾਰੋ ਹੈ। ਪੜ੍ਹਦੇ ਨਹੀਂ। ਮੈਂ ਕਿਹਾ ਹੁਣ ਤੁਹਾਡੀ ਡਿਊਟੀ ਹੈ, ਤੁਹਾਡੇ ਕੋਲ ਘਲਾਤਾ ਫਿਰ ਵਾਹਵਾ ਹਫਤਾ ਲਾ ਕੇ ਆਇਆ।
ਹੂੰ।
ਹਾਂ, ਆਂਦਾ ਨਾ ਮਾਂ ਨੇ ਤਾਂ ਰਹਿਣਾ ਨਹੀਂਗਾ, ਮੈਂ ਤਾਂ ਰਹਿ ਲਊ।
ਚਾਹ
ਉਹ ਤਾਂ ਚਾਹ ਡੋਲੂ ਮੁੜ ਕੇ ਰਿਹਾ ਨੀ ਸਰਦਾ।
ਹਾਂ, ਤੁਸੀਂ ਕਦੋਂ ਆਏ?
ਦੇਖਣਾ ਪਈ ਇੱਧਰ।
ਅੱਛਾ।
ਇਸੇ ਵੇਲੇ।
ਹੋ ਗਿਆ ਇਹ ਘੰਟਾ।
ਤੁਹਾਡੇ ਅਹ, ਲਾਗੇ ਸਾਈਡ ਖਾਸੇ ਤੁਹਾਡਾ ਪਤਲਾ ਲੱਗਾ ਹੋਇਆ ਆ।
ਹਾਂ, ਬਸ ਉੱਥੇ ਹੀ।
ਹਾਂ।
ਜਾਣਾ ਨਹੀਂ ਅੱਗੇ ਪਿੱਛੇ, ਬਸ ਉੱਥੇ ਹੀ।
ਉਹ ਇਹ ਜਿਹੜਾ ਆਰਮੀ ਦਾ ਇੱਕ ਸਾਈਡ ਤੇ ਤੇ ਇੱਕ ਪਾਸੇ ਰਿਹਾਇਸ਼ੀ ਏਰੀਆ ਆ।
ਹਾਂ।
ਹੈ ਨਾ ਮੇਰੇ ਅਹ, ਅਹ, ਹਾਂਜੀ।
ਸਾਹਮਣੇ ਹੀ ਹੈਗੇ ਉਹਨਾਂ ਦੇ। ਸਾਹਮਣੇ ਹੈਗੇ ਆ ਨਾ, ਸਾਹਮਣੇ ਤੇ ਸਾਹਮਣੇ ਸਾਡਾ।
ਮੇਰੇ ਕੋਲ ਇੱਕ ਨਰਸ ਹੈ ਉੱਥੋਂ ਦੀ, ਉਹਦੇ ਇਨਲਾਜ਼ ਦਾ ਹਾਊਸ ਉੱਥੇ, ਬਟ ਉਹ ਅਹ, ਸ਼ਹਿਰ 'ਚ ਰਹਿੰਦੀ ਆ ਤੇ ਉਹ ਮੇਰੇ ਕੋਲ ਸਾਰਾ ਕੰਮ ਕਰਾਉਂਦੀ, ਫੇਸ਼ੀਅਲ ਦਾ ਵੀ, ਸੂਟਾਂ ਦਾ ਵੀ, ਸਾਰਾ ਮੇਰੇ ਕੋਲ ਹੀ ਕਰਾਉਂਦੀ ਆ।
ਦੱਸਣ ਦੇ, ਕਹਿੰਦੇ ਤੁਸੀਂ ਕੋਲ ਹੀ ਰਹਿੰਦੇ, ਮੈਂ ਕਿਹਾ ਪਤਾ ਹੀ ਨਹੀਂ।
ਹਾਂ ਹਾਂ ਮੈਂ ਹਾਂਜੀ, ਏਅਰਪੋਰਟ ਰੋਡ ਤੇ ਆਜੋ ਮਾਸੀ ਜੀ।
ਬਾਈਪਾਸ ਤੋਂ ਕੋਲ ਹੀ।
ਉਹ ਗਰਮ ਕਰਦੇ ਪਕੌੜੇ, ਪਕੌੜੇ ਗਰਮ ਕਰਦੇ ਕੋਈ। ਆਹੋ ਭਲੇ ਹੁੰਦਾ।
ਵੇਖੋ ਜੀ, ਰੋਟੀ ਖਾਂਦੇ ਪਏ ਸਾਰੇ।
ਜਿਹਨੇ ਪਾਣੀ ਪੂਣੀ ਰੱਖਿਆ।
ਇਹ ਦਹੀਂ ਕਿੱਥੇ? ਦਹੀਂ ਲਿਆਂਦੇ?
ਦਹੀਂ ਦਹੀਂ ਨਾ ਖਾ ਲਏ, ਦਹੀਂ ਉਹ ਨਿਬੜ ਗਏ ਫਿਰ ਦਹੀਂ ਚੌਲ ਤੇ ਹੀ ਇੱਧਰ ਉੱਧਰ ਪਾ ਦੇ।
ਅੱਛਾ, ਨਹੀਂ ਆ।
ਲਾਟ ਲਾਟ ਨੂੰ ਪਾ ਦੇ, ਲਾਟ ਨੂੰ ਦਹੀਂ, ਲਾਟ ਹੀ ਕਰਨਾ। ਆਹ ਦਹੀਂ ਰੱਖਿਆ, ਦਹੀਂ।
ਲਓ ਜੀ, ਅਸੀਂ ਘਰੇ ਵਾਪਸ ਆ ਗਏ ਹਾਂ ਤੇ ਬਹੁਤ ਹੀ ਮਜ਼ਾ ਆਇਆ ਉੱਥੇ ਅੱਜ ਸਾਰਿਆਂ ਨੂੰ ਮਿਲ ਕੇ ਤੇ ਇੰਨਾ ਵਧੀਆ ਲੱਗਾ ਤੇ ਕਿੰਨੀਆਂ ਸਾਰੀਆਂ ਮੇਰੀਆਂ ਭਾਬੀਆਂ ਸੀ ਤੇ ਬੜਾ ਮਜ਼ਾ ਆਇਆ ਸਾਰਿਆਂ ਨਾਲ ਗੱਪਾਂ ਸ਼ੱਪਾਂ ਮਾਰ ਕੇ। ਤੇ ਅੱਜ ਦਾ ਵਲੌਗ ਆਪਾਂ ਇੱਥੇ ਖਤਮ ਕਰਦੇ ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵਲੌਗ ਵਿੱਚ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ।